ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਇਹ ਗੱਲ ਤੁਹਾਡੀ ਠੀਕ ਹੈ ਕਿ ਉਹਨਾਂ ਦੀ ਵੀਡੀਓ ਹੱਥ ਮਿਲਾਉਣ ਸਾਹਮਣੇ ਆਈ ਹੈ, ਪਰ ਹੱਥ ਮਿਲਾਉਣ ਦੇ ਨਾਲ ਮੈਂ ਇਹ ਵੀ ਖੈਰ ਡੀਜੀਪੀ ਸਾਹਿਬ ਨੂੰ, ਸੀਐਮ ਸਾਹਿਬ ਨੇ ਵੀ ਕਿਹਾ, ਮੇਰੀ ਵੀ ਗੱਲ ਹੋਈ ਹੈ ਕਿ ਸਾਰੇ ਸਾਰੇ ਮੈਟਰ ਨੂੰ ਇਨਵੈਸਟੀਗੇਟ ਕੀਤਾ ਜਾਵੇ। ਕਿਸੇ ਨਾਲ ਵੀ ਕਿਸੇ ਤਰੀਕੇ ਦਾ ਵੀ ਕੋਈ ਵੀ ਇੱਕ ਪਰਸੈਂਟ ਵੀ ਕੋਈ ਲਿੰਕ ਹੋਏਗਾ ਜਾਂ ਇਨਵੋਲਵਮੈਂਟ ਹੋਏਗੀ, ਮੈਂ ਪੰਜਾਬ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਉਹਦੇ ਨਾਲ ਲਿਹਾਜ਼ ਨਹੀਂ ਕੀਤੀ ਜਾਊਗੀ। ਸੋ ਪਰ ਫਿਰ ਵੀ ਮੈਂ ਮੰਨ ਇਹ ਮੰਨ ਕੇ ਚੱਲਦਾ ਕਿ ਪੰਜਾਬ ਪੁਲਿਸ ਦੇ ਇੱਕ ਏਐਸਆਈ ਦੀ ਦੀ ਹਿੰਮਤ ਦੇ ਨਾਲ ਇਹ ਜਿਹੜਾ ਸਾਰਾ ਬਹੁਤ ਵੱਡਾ ਕਾਂਡ ਹੋ ਜਾਣਾ ਸੀਗਾ, ਉਹਦੇ ਵਿੱਚ ਪੰਜਾਬ ਪੁਲਿਸ ਨੇ ਵੀ ਚੰਗੀ ਭੂਮਿਕਾ ਜਿਹੜੀ ਨਿਭਾਈ ਹੈ, ਉਹਦੇ ਲਈ ਮੁਬਾਰਕਾਂ ਵੀ ਨੇ ਉਹਨਾਂ ਨੂੰ। ਪਿਛਲੇ ਢਾਈ ਸਾਲਾਂ ਤੋਂ ਭਗਵੰਤ ਮਾਨ ਸਰਕਾਰ ਨੇ ਕੋਸ਼ਿਸ਼ ਕੀਤੀ ਹੈ, ਸਾਡੇ ਗਵਰਨੈਂਸ ਰਿਫਾਰਮਸ ਡਿਪਾਰਟਮੈਂਟ ਨੇ, ਕਿ ਲੋਕਾਂ ਨੂੰ ਘਰ ਬੈਠਿਆਂ ਸਰਵਿਸਿਜ਼ ਨੇ ਜਿਹੜੀਆਂ ਉਹ ਦਿੱਤੀਆਂ ਜਾਣ, ਤਾਂ ਕਿ ਲੋਕਾਂ ਦੀ ਖੱਜਲ ਖੁਆਰੀ, ਉਹਨਾਂ ਦੇ ਬਾਰ-ਬਾਰ ਜਿਹੜੇ ਕੋਈ ਚੱਕਰ ਲੱਗਦੇ ਨੇ ਜਾਂ ਕਰਪਸ਼ਨ ਤਾਂ ਹੀ ਖਤਮ ਕੀਤੀ ਜਾ ਸਕਦੀ ਹੈ ਜੇ ਟਰਾਂਸਪੇਰੈਂਟ ਤੇ ਅਕਾਊਂਟੇਬਲ ਤਰੀਕੇ ਦੇ ਨਾਲ ਲੋਕਾਂ ਨੂੰ ਘਰ ਬੈਠੇ ਉਹਨਾਂ ਦੇ ਕੰਮ ਨੇ ਜਿਹੜੇ ਉਹ ਹੋਣਗੇ। ਸੋ ਇਹਦੇ ਲਈ ਸੇਵਾ ਕੇਂਦਰ ਦੇ ਜ਼ਰੀਏ ਆਲਰੇਡੀ ਤਕਰੀਬਨ ਪੰਜ ਸੌ ਅਠੱਤੀ ਦੇ ਕਰੀਬ ਸਰਵਿਸਿਜ਼ ਨੇ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਨੇ ਔਰ ਸਮੇਂਬੱਧ ਤਰੀਕੇ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ। ਪਿਛਲੇ ਸਮਿਆਂ ਦੇ ਵਿੱਚ ਅਸੀਂ ਇੱਕ ਉਪਰਾਲਾ ਕੀਤਾ ਕਿ ਜਿਹੜੇ ਲੋਕਾਂ ਦੇ ਸਰਟੀਫਿਕੇਟ ਨੇ, ਚਾਹੇ ਉਹ ਕੋਈ ਐਸਸੀ ਬੀਸੀ ਸਰਟੀਫਿਕੇਟ ਨੇ, ਇਨਕਮ ਸਰਟੀਫਿਕੇਟ ਨੇ, ਉਹਨਾਂ ਦੇ ਲਈ ਲੋਕਾਂ ਨੂੰ ਜਦੋਂ ਅਪਲਾਈ ਕਰਦੇ ਨੇ ਉਹ ਤੇ ਉਹਨਾਂ ਪਟਵਾਰੀ ਨੇ ਰਿਪੋਰਟ ਕਰਨੀ ਹੁੰਦੀ ਹੈ। ਸੋ ਪਹਿਲਾਂ ਅਸੀਂ ਛੇ ਮਹੀਨੇ ਪਹਿਲਾਂ ਇੱਕ ਉਪਰਾਲਾ ਕੀਤਾ ਕਿ ਸਾਰੇ ਦੇ ਸਾਰੇ ਪਟਵਾਰੀਆਂ ਨੂੰ ਅਸੀਂ ਔਨ ਬੋਰਡ ਕੀਤਾ। ਹੁਣ ਉਹਨਾਂ ਕੋਲੇ ਪਟਵਾਰੀਆਂ ਕੋਲ ਰਿਪੋਰਟ ਦੇ ਲਈ ਐਪਲੀਕੇਸ਼ਨ ਜਾਂਦੀ ਹੈ ਤੇ ਬੱਝਵੇਂ ਸਮੇਂ ਦੇ ਵਿੱਚ ਉਹਦੇ ਉੱਪਰ ਰਿਪੋਰਟ ਕਰਦੇ ਨੇ। ਤਕਰੀਬਨ ਅੱਠ ਲੱਖ ਪੈਂਹਠ ਹਜ਼ਾਰ ਜਿਹੜੀਆਂ ਐਪਲੀਕੇਸ਼ਨਸ ਨੇ ਉਹ ਪਟਵਾਰੀ ਉਹਨਾਂ ਨੂੰ ਆਨਲਾਈਨ ਡਿਸਪੋਜ਼ ਆਫ ਕਰ ਚੁੱਕੇ। ਪਰ ਅਗਲਾ ਸਟੈਪ ਉਹਨਾਂ ਦਾ ਹੁੰਦਾ ਸੀਗਾ ਕਿ ਪਟਵਾਰੀਆਂ ਨੇ ਸਰਪੰਚ ਤੋਂ, ਐਮਸੀ ਤੋਂ ਔਰ ਨੰਬਰਦਾਰ ਤੋਂ ਵੀ ਰਿਪੋਰਟ ਲੈਣੀ ਹੁੰਦੀ ਸੀਗੀ। ਹੁਣ ਅੱਜ ਅਸੀਂ ਇੱਕ ਹੋਰ ਸਟੈਪ ਅੱਗੇ ਵਧਦੇ ਹੋਏ ਉਪਰਾਲਾ ਕੀਤਾ ਕਿ ਪਟਵਾਰੀਆਂ ਤੋਂ ਸਰਪੰਚ, ਐਮਸੀ ਔਰ ਨੰਬਰਦਾਰ ਨੂੰ ਵੀ ਆਨਲਾਈਨ ਹੀ ਉਹਨਾਂ ਦੇ ਫੋਨ ਦੇ ਉੱਪਰ, WhatsApp ਦੇ ਉੱਪਰ ਵੈਰੀਫਿਕੇਸ਼ਨ ਵਾਸਤੇ ਜਾਏਗਾ ਤੇ ਲੋਕਾਂ ਨੂੰ ਨਾ ਸਰਪੰਚ ਕੋਲੇ, ਨਾ ਐਮਸੀ ਕੋਲੇ, ਨਾ ਪਟਵਾਰੀ ਕੋਲੇ ਔਰ ਨਾ ਹੀ ਨੰਬਰਦਾਰ ਕੋਲੇ ਜਾਣ ਦੀ ਲੋੜ ਨਹੀਂ ਹੈਗੀ। ਆਨਲਾਈਨ ਆਟੋਮੈਟਿਕਲੀ ਬੱਝਵੇਂ ਦਿਨਾਂ ਦੇ ਵਿੱਚ ਜਿਹੜੇ ਸਰਪੰਚ, ਐਮਸੀ ਔਰ ਨੰਬਰਦਾਰ ਉਹ ਰਿਪੋਰਟ ਕਰ ਦੇਣਗੇ, ਰਿਕਮੈਂਡ ਕਰ ਦੇਣਗੇ ਤੇ ਬੰਦੇ ਨੂੰ ਘਰ ਬੈਠੇ ਸਰਵਿਸ ਹੈ ਜਿਹੜੀ ਉਹ ਮਿਲ ਜੇਗੀ। ਇਹਦੇ ਵਾਸਤੇ ਤਕਰੀਬਨ ਅੱਠ ਹਜ਼ਾਰ ਸਰਪੰਚ ਨੇ ਜਿਹੜੇ ਉਹ ਆਲਰੇਡੀ ਔਨ ਬੋਰਡ ਹੋ ਚੁੱਕੇ ਨੇ। ਬਾਕੀ ਸਰਪੰਚਾਂ, ਨੰਬਰਦਾਰਾਂ ਤੇ ਐਮਸੀਆਂ ਨੂੰ ਔਨ ਬੋਰਡ ਕਰਨ ਦਾ ਪ੍ਰੋਸੈਸ ਹੈ ਜਿਹੜਾ ਉਹ ਚੱਲ ਰਿਹਾ ਹੈ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਹਦੇ ਉੱਪਰ ਜਲਦੀ ਔਨ ਬੋਰਡ ਹੋ। ਇੱਕ ਜਨਵਰੀ ਤੋਂ ਅਸੀਂ ਸਾਰੇ ਦਾ ਸਾਰਾ ਪ੍ਰੋਸੈਸ ਹੈ ਜਿਹੜਾ ਉਹ ਆਫਲਾਈਨ ਖਤਮ ਕਰ ਦਾਂਗੇ ਤੇ ਸਾਰੀ ਔਨਬੋਰਡਿੰਗ ਹੈ ਜਿਹੜੀ ਹੋਣ ਤੋਂ ਬਾਅਦ ਆਨਲਾਈਨ ਹੀ ਜਿਹੜੇ ਸਰਵਿਸਿਜ਼ ਨੇ ਦਿੱਤੀਆਂ ਜਾਣਗੀਆਂ, ਆਫਲਾਈਨ ਕੰਮ ਹੀ ਖਤਮ ਕਰ ਦਾਂਗੇ। ਔਰ ਸਭ ਤੋਂ ਵੱਡੀ ਗੱਲ, ਖੁਸ਼ੀ ਦੀ ਗੱਲ ਇਹ ਹੈ ਕਿ ਸਿਰੇ ਤੱਕ ਪੂਰੇ ਦੇ ਪੂਰੇ ਬਿਊਰੋਕਰੈਟਿਕ ਸਿਸਟਮ ਦੇ, ਅਫਸਰੀ ਸਿਸਟਮ ਦੇ ਨਿਚਲਾ ਪੱਧਰ ਜਿਹੜਾ ਹੈਗਾ, ਯਾਨੀ ਕਿ ਸਰਪੰਚ, ਨੰਬਰਦਾਰ, ਐਮਸੀ, ਉੱਥੋਂ ਤੱਕ ਸਾਰੇ ਦੇ ਸਾਰੇ ਸਿਸਟਮ ਨੂੰ ਆਨਲਾਈਨ ਕਰਨ ਵਾਲਾ ਪੰਜਾਬ ਪੂਰੇ ਮੁਲਕ ਦੇ ਵਿੱਚੋਂ ਪਹਿਲਾ ਸੂਬੇ ਜਿਹੜਾ ਅੱਜ ਉਹ ਬਣ ਗਿਆ। ਕੀਰਤੀਮਾਨ ਜਿਹੜੇ ਪੰਜਾਬ ਨੇ ਸਥਾਪਿਤ ਕਰ ਦਿੱਤਾ। ਸੋ ਬਹੁਤ ਬਹੁਤ ਮੁਬਾਰਕਾਂ ਨੇ ਸਮੁੱਚੇ ਪੰਜਾਬ ਨੂੰ ਔਰ ਬਹੁਤ ਵੱਡੀ ਸਹੂਲਤ ਹੈ ਜਿਹੜੀ ਇਹ ਪੰਜਾਬ ਦੇ ਤਿੰਨ ਕਰੋੜ ਜਨਤਾ ਨੂੰ ਇਹ ਮਿਲਣੀ ਅੱਜ ਤੋਂ ਹੀ ਸ਼ੁਰੂ ਹੋ ਚੁੱਕੀ ਹੈ।
ਅਮਨ ਜੀ, ਆਫਲਾਈਨ ਪਹਿਲਾਂ ਕਿੰਨੀਆਂ ਕੁ ਐਪਲੀਕੇਸ਼ਨਾਂ ਆਉਂਦੀਆਂ ਸੀਗੀਆਂ, ਜਿਹਦੇ ਨਾਲ ਹੁਣ ਅਫਸਰਾਂ ਨੂੰ ਵੀ ਰਾਹਤ ਮਿਲੇਗੀ ਤੇ ਕੰਮ ਜਲਦੀ ਹੋਏਗਾ?
ਦੇਖੋ, ਇਸ ਤਰ੍ਹਾਂ ਹੈ ਕਿ ਸਾਡੇ ਸੇਵਾ ਕੇਂਦਰ ਦੇ ਵਿੱਚ ਹੀ ਤਕਰੀਬਨ ਤਕਰੀਬਨ ਸਾਲਾਨਾ ਅੱਸੀ ਲੱਖ ਤੋਂ ਇੱਕ ਕਰੋੜ ਐਪਲੀਕੇਸ਼ਨ ਹੈ ਜਿਹੜੀ ਉਹ ਆ ਜਾਂਦੀ ਹੈ। ਸੋ ਹੁਣ ਤੁਸੀਂ ਉਹਦੇ ਵਿੱਚੋਂ ਇਹ ਮੰਨ ਕੇ ਚੱਲੋ, ਤੁਸੀਂ ਜੇ ਤੀਹ ਚਾਲੀ ਪਰਸੈਂਟ ਵੀ ਜੇ ਪਟਵਾਰੀ ਦੇ ਜ਼ਰੀਏ ਨੀਚੇ ਤੱਕ ਜਾਣੀ ਸੀਗੀ, ਤਾਂ ਤਕਰੀਬਨ ਵੀਹ ਪੱਚੀ ਤੀਹ ਲੱਖ ਲੋਕਾਂ ਨੂੰ ਇਹਦਾ ਸਿੱਧਮ ਸਿੱਧਾ ਲਾਹਾ ਹੈ ਜਿਹੜਾ। ਉਹਦੀ ਇੱਕ ਐਸਟੈਬਲਿਸ਼ਡ ਫਿਗਰ ਜੇ ਮੈਂ ਤੁਹਾਨੂੰ ਦੱਸਾਂ, ਜਿਹੜੀਆਂ ਪਿਛਲੇ ਛੇ ਮਹੀਨਿਆਂ ਦੇ ਵਿੱਚ ਅੱਠ ਲੱਖ ਪੈਂਹਠ ਹਜ਼ਾਰ ਸਰਵਿਸਿਜ਼ ਪਟਵਾਰੀਆਂ ਨੇ ਆਨਲਾਈਨ ਡਿਸਪੋਜ਼ ਆਫ ਕਰ ਦਿੱਤੀਆਂ, that means ਕਿ ਪੂਰੇ ਸਾਲ ਦੇ ਵਿੱਚ ਉਹਨਾਂ ਕੋਲ ਤਕਰੀਬਨ ਤਕਰੀਬਨ ਸਤਾਰਾਂ ਲੱਖ ਐਪਲੀਕੇਸ਼ਨ ਹੈ ਜਿਹੜੀ ਉਹ ਪਟਵਾਰੀਆਂ ਕੋਲ ਆਉਣੀ ਹੈ। ਜਿਹੜੀ ਪਟਵਾਰੀ ਕੋਲ ਆਉਣੀ ਹੈ, ਉਹ ਨੀਚੇ ਜਾਂ ਐਮਸੀ ਕੋਲੇ ਜਾਊਗੀ ਜਾਂ ਸਰਪੰਚ ਕੋਲੇ ਜਾਊਗੀ ਜਾਂ ਨੰਬਰਦਾਰ ਕੋਲੇ ਜਾਊਗੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਪੰਜਾਬ ਦੇ ਵਿੱਚ ਸਾਲਾਨਾ ਸਤਾਰਾਂ ਅਠਾਰਾਂ ਲੱਖ, ਵੀਹ ਲੱਖ ਦੇ ਕਰੀਬ ਲੋਕਾਂ ਨੂੰ ਇਹਦਾ ਸਿੱਧਮ ਸਿੱਧਾ ਲਾਹਾ ਹੈ ਜਿਹੜਾ ਉਹ ਮਿਲਣਾ ਸ਼ੁਰੂ ਹੋ ਗਿਆ ਅੱਜ ਤੋਂ।
ਅਮਨ ਜੀ, ਹਜੇ ਵੀ ਕਈ ਇਹੋ ਜਿਹੇ ਮਹਿਕਮੇ ਨੇ ਜਿਹੜੇ ਆਨਲਾਈਨ ਨਹੀਂ ਹੋਏ।
ਹਾਂਜੀ,
ਹਜੇ ਵੀ ਕਈ ਇਹੋ ਜਿਹੇ ਮਹਿਕਮੇ ਨੇ ਜਿਹੜੇ ਆਨਲਾਈਨ ਨਹੀਂ ਹੈ। ਕਿਆ ਆਉਣ ਵਾਲੇ ਦਿਨਾਂ ਦੇ ਵਿੱਚ ਉਨ ਮਹਿਕਮਿਆਂ ਦੀ ਸੇਵਾਵਾਂ ਵੀ ਆਨਲਾਈਨ ਕਰਨ?
ਦੇਖੋ, ਇਸ ਤਰ੍ਹਾਂ ਹੈ ਕਿ ਸੇਵਾ ਕੇਂਦਰ ਦੇ ਵਿੱਚ ਜਿੰਨੀਆਂ ਸਰਵਿਸਿਜ਼ ਨੇ ਉਹ ਟਾਈਮ ਬਾਉਂਡ ਤਰੀਕੇ ਦੇ ਵਿੱਚ ਬੱਝਵੇਂ ਦਿਨਾਂ ਦੇ ਵਿੱਚ ਇੱਕ ਦਿਨ ਤੋਂ ਲੈ ਕੇ ਪੰਤਾਲੀ ਦਿਨਾਂ ਦੇ ਤੱਕ ਉਹ ਅਸੀਂ ਸਰਵਿਸਿਜ਼ ਜਿਹੜੀਆਂ ਉਹ ਕਲੀਅਰ ਕਰ ਦਿੰਨੇ ਆ। ਹੁਣ ਪ੍ਰੋਬਲਮ ਉੱਥੇ ਆਉਂਦੀ ਹੈ ਕਿ ਜਿਹੜੀਆਂ ਮਹਿਕਮੇ ਹਜੇ ਵੀ ਆਫਲਾਈਨ ਚੱਲ ਰਹੇ ਨੇ, ਆਫਲਾਈਨ ਕੰਮ ਦੀ ਮੋਨੀਟਰਿੰਗ ਹੈ ਜਿਹੜੀ ਉੱਪਰ ਹੋ ਨਹੀਂ ਪਾਉਂਦੀ ਹੈਗੀ। ਹੁਣ ਅਸੀਂ ਇੱਕ ਨਵਾਂ ਇਨੀਸ਼ੀਏਟਿਵ ਬੜੀ ਜਲਦੀ ਲਾਂਚ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਵੱਖ-ਵੱਖ ਮਹਿਕਮੇ ਨੇ ਜਿਹੜੇ ਕਿ ਅੱਜ ਆਫਲਾਈਨ ਨੇ, ਚਾਹੇ ਉਹ ਰੈਵਨਿਊ ਹੈ, ਚਾਹੇ ਉਹ ਟਰਾਂਸਪੋਰਟ ਹੈ, ਲੋਕਲ ਗਵਰਨਮੈਂਟ ਹੈ, ਹਾਊਸਿੰਗ ਹੈ, ਉਹਨਾਂ ਦੀ ਵੀ ਆਨਲਾਈਨ ਮੋਨੀਟਰਿੰਗ ਪਚਾਨਵੇਂ ਸਰਵਿਸਿਜ਼ ਦੀ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਤੇ ਜਦੋਂ ਉਹ ਮੋਨੀਟਰਿੰਗ ਸ਼ੁਰੂ ਹੋ ਗਈ ਹੈ, ਤਕਰੀਬਨ ਮਹੀਨੇ ਡੇਢ ਮਹੀਨੇ ਦੇ ਵਿੱਚ ਇਹ ਸਰਵਿਸ ਵੀ ਚਾਲੂ ਕਰ ਦਾਂਗੇ। ਜਦੋਂ ਮੋਨੀਟਰਿੰਗ ਆਨਲਾਈਨ ਸ਼ੁਰੂ ਹੋ ਗਈ ਤੇ ਉੱਥੇ ਵੀ ਲੋਕਾਂ ਨੂੰ ਸਰਵਿਸਿਜ਼ ਨੇ ਜਿਹੜੀਆਂ ਹਰ ਐਪਲੀਕੇਸ਼ਨ ਡਿਸਪੋਜ਼ ਆਫ ਹੈ ਜਿਹੜੀ ਉਹ ਬੱਝਵੇਂ ਦਿਨਾਂ 'ਚ ਹੋਣ ਲੱਗ ਜੂਗੀ। ਇਹਦੇ ਨਾਲ ਪੰਜਾਬ ਪੂਰਾ ਹੰਡਰਡ ਪਰਸੈਂਟ ਡਿਜੀਟਲ ਪਲੇਟਫਾਰਮ ਤੇ ਆ ਜਾਏਗਾ।
ਅਰੋੜਾ ਸਾਹਿਬ, ਕੱਲ੍ਹ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ, ਕੀ ਤੁਸੀਂ ਸਮਝਦੇ ਹੋ?
ਇਨਸਾਫ ਮਿਲੇਗਾ ਉਹਨਾਂ ਨੂੰ, ਜੋ ਉਹਨਾਂ ਵੱਲੋਂ ਮੰਗ ਲਗਾਤਾਰ ਐਮਐਸਪੀ ਤੋਂ ਕੀਤੀ ਜਾ ਰਹੀ ਹੈ?
ਦੇਖੋ, ਉਮੀਦ ਤੇ ਦੁਨੀਆ ਕਾਇਮ ਹੈ। ਅਸੀਂ ਤਾਂ ਉਮੀਦ ਵੀ ਕਰਦੇ ਹਾਂ, ਆਸ ਵੀ ਕਰਦੇ ਹਾਂ ਔਰ ਕੇਂਦਰ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਕਿ ਜੋ ਪੰਜਾਬ ਦੇ ਕਿਸਾਨ ਭਰਾਵਾਂ ਦੀਆਂ ਜੋ ਮੰਗਾਂ ਨੇ, ਜਿਹੜੀਆਂ ਕਿ ਸਾਰੀ ਦੀਆਂ ਸਾਰੀਆਂ ਕੇਂਦਰ ਸਰਕਾਰ ਦੇ ਨਾਲ ਰਿਲੇਟਡ ਨੇ, ਉਹਨਾਂ ਦੇ ਉੱਪਰ ਉਹ ਗੌਰ ਫਰਮਾਉਣ, ਉਹਨਾਂ ਮੰਗਾਂ ਨੂੰ ਹੱਲ ਕਰਨ, ਤਾਂ ਕਿ ਜੋ ਸੜਕਾਂ ਦੇ ਉੱਪਰ ਅੱਜ ਪੰਜਾਬ ਦਾ ਕਿਸਾਨ ਰੁਲ ਰਿਹਾ, ਉਹਨਾਂ ਦੀ ਖੱਜਲ ਖੁਆਰੀ ਜਿਹੜੀ ਉਹ ਬੰਦ ਹੋ ਸਕੇ।
ਅੱਛਾ ਅਰੋੜਾ ਸਾਹਿਬ, ਇੱਕ ਕੱਲ ਜੋ ਬਲਾਸਟ ਹੋਇਆ ਮਜੀਠਾ ਦੇ ਵਿੱਚ, ਉਹਦੇ ਤੇ ਹੁਣ ਆਬਜੈਕਸ਼ਨ ਬਿਕਰਮ ਮਜੀਠੀਆ ਵੱਲੋਂ ਵੀ ਜਤਾਇਆ ਗਿਆ ਕਿ ਉਹ ਬਲਾਸਟ ਤੇ ਇੱਕ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਟਾਇਰ ਫਟਣ ਦੀ ਗੱਲਬਾਤ ਡੀਐਸਪੀ ਵੱਲੋਂ ਵੀ ਕਹੀ ਗਈ ਹੈ।
ਕੀ ਫਟਣ ਦੀ ਜੀ?
ਟਾਇਰ ਫਟਿਆ ਸੀ, ਬਲਾਸਟ ਨਹੀਂ ਕੋਈ ਹੋਇਆ ਸੀ, ਟਾਇਰ ਫਟਿਆ ਸੀ ਮਜੀਠਾ ਦੇ
ਕਿੱਥੇ?
ਮਜੀਠਾ ਪੁਲਿਸ ਸਟੇਸ਼ਨ।
ਵਿੱਚ, ਥਾਣੇ ਦੇ ਵਿੱਚ ਜਿਹੜਾ ਕੱਲ ਰਾਤ ਹੋਇਆ ਸੀ।
ਮਜੀਠਾ ਸਾਹਿਬ, ਮਜੀਠਾ ਪੁਲਿਸ ਸਟੇਸ਼ਨ।
ਨਹੀਂ, ਤੇ ਉਹਦੇ ਚ ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਟਾਇਰ ਫਟਿਆ।
ਪੁਲਿਸ ਕਹਿ ਰਹੀ ਹੈ ਕਿ ਟਾਇਰ ਫਟਿਆ। ਮਜੀਠੀਆ ਸਾਹਿਬ ਦਾ ਕਹਿਣਾ ਕਿ ਉਹ ਬਲਾਸਟ ਸੀਗਾ ਤੇ ਕਿਸੇ ਨੇ, ਹਾਂ, ਹੈਪੀ
ਇੱਕ ਪੋਸਟ ਵੀ ਆਈ ਹੈ ਜੀ, ਹੈਪੀ
ਨਹੀਂ, ਉਹ ਮੈਂ ਉਹ ਮੈਂ ਉਹ
ਪਾਸ਼ੀਆ ਨੇ ਉਹਦੀ
ਪਾਸੀਆ ਵੱਲੋਂ ਪੋਸਟ ਪਾਈ ਗਈ ਹੈ।
ਮੈਂ to be to be very honest ਮੈਂ ਦੇਖਿਆ ਨਹੀਂ ਹੈਗੇ ਜੋ ਤੁਸੀਂ ਕਹਿ ਰਹੇ ਹੋ।
claim ਕੀਤਾ ਵੀ ਮੈਂ ਕਰਾਇਆ ਬਲਾਸਟ।
ਮੈਨੂੰ ਉਹਦੇ ਕੋਲ ਪੂਰੇ ਮੇਰੇ ਕੋਲ ਪੂਰੇ ਫੈਕਟਸ ਨਹੀਂ ਹੈਗੇ, ਪਰ ਡੈਫੀਨੇਟਲੀ ਇਹ ਮਜੀਠੀਆ ਸਾਹਿਬ ਨੂੰ ਜਾਂ ਕਿਸੇ ਨੂੰ ਵੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਜੋ ਵੀ ਚਾਹੇ ਟਾਇਰ ਫਟੇ ਤੇ ਚਾਹੇ ਬਲਾਸਟ ਹੈ, ਜੋ ਵੀ ਹੈ, ਉਹਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਜਿਹੜਾ ਉਹ ਸਾਹਮਣੇ ਆਏਗਾ, ਅੰਡਰ ਇਨਵੈਸਟੀਗੇਸ਼ਨ ਹੋਏਗਾ ਇਹ ਜੇ, ਪਰ definitely I check it check it up with D G P also. ਹੋਰ ਜੀ?
Sir, Harmandir ਸਾਹਿਬ ਦੇ ਵਿੱਚ ਜਿਹੜੇ ਕੱਲ narain singh chaura ਨੇ ਕੀਤਾ ਹੈ ਉੱਥੇ ਹਮਲਾ, ਉਹਦੇ ਬਾਰੇ ਇਹ ਗੱਲ ਇਹ ਹੈ ਕਿ ਉਹ ਕੋਈ ਡੀਐਸਪੀ ਸੀਗੇ ਉੱਥੇ, ਉਹਨਾਂ ਨੂੰ ਤਿੰਨ ਦਿਨ ਪਹਿਲਾਂ ਹੱਥ ਨਾਲ ਮਿਲਿਆ ਉਹਨਾਂ ਨੂੰ ਤੇ ਵੀਡੀਓ ਵੀ ਆਈ ਹੈ ਤੇ ਉੱਪਰ ਕਾਰਵਾਈ ਨਹੀਂ ਹੋਈ।
ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਇਹ ਗੱਲ ਤੁਹਾਡੀ ਠੀਕ ਹੈ ਕਿ ਉਹਨਾਂ ਦੀ ਵੀਡੀਓ ਹੱਥ ਮਿਲਾਉਣ ਸਾਹਮਣੇ ਆਈ ਹੈ, ਪਰ ਹੱਥ ਮਿਲਾਉਣ ਦੇ ਨਾਲ ਮੈਂ ਇਹ ਵੀ ਖੈਰ ਡੀਜੀਪੀ ਸਾਹਿਬ ਨੂੰ, ਸੀਐਮ ਸਾਹਿਬ ਨੇ ਵੀ ਕਿਹਾ, ਮੇਰੀ ਵੀ ਗੱਲ ਹੋਈ ਹੈ ਕਿ ਸਾਰੇ ਸਾਰੇ ਮੈਟਰ ਨੂੰ ਇਨਵੈਸਟੀਗੇਟ ਕੀਤਾ ਜਾਵੇ। ਕਿਸੇ ਨਾਲ ਵੀ ਕਿਸੇ ਤਰੀਕੇ ਦਾ ਵੀ ਕੋਈ ਵੀ ਇੱਕ ਪਰਸੈਂਟ ਵੀ ਕੋਈ ਲਿੰਕ ਹੋਏਗਾ ਜਾਂ ਇਨਵੋਲਵਮੈਂਟ ਹੋਏਗੀ, ਮੈਂ ਪੰਜਾਬ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਉਹਦੇ ਨਾਲ ਲਿਹਾਜ਼ ਨਹੀਂ ਕੀਤੀ ਜਾਊਗੀ। ਸੋ ਪਰ ਫਿਰ ਵੀ ਮੈਂ ਮੰਨ ਇਹ ਮੰਨ ਕੇ ਚੱਲਦਾ ਕਿ ਪੰਜਾਬ ਪੁਲਿਸ ਦੇ ਇੱਕ ਏਐਸਆਈ ਦੀ ਦੀ ਹਿੰਮਤ ਦੇ ਨਾਲ ਇਹ ਜਿਹੜਾ ਸਾਰਾ ਬਹੁਤ ਵੱਡਾ ਕਾਂਡ ਹੋ ਜਾਣਾ ਸੀਗਾ, ਉਹਦੇ ਵਿੱਚ ਪੰਜਾਬ ਪੁਲਿਸ ਨੇ ਵੀ ਚੰਗੀ ਭੂਮਿਕਾ ਜਿਹੜੀ ਨਿਭਾਈ ਹੈ, ਉਹਦੇ ਲਈ ਮੁਬਾਰਕਾਂ ਵੀ ਨੇ ਉਹਨਾਂ ਨੂੰ।